ਲਓ ਵੀ ਦੋਸਤੋ, ਅੱਜ ਮੈਂ ਤੁਹਾਨੂੰ ਗੱਲ ਸੁਣਾਉਣ ਲੱਗਾ। ਮੇਰੇ ਛੋਟੇ ਹੁੰਦੇ ਦੀ ਗੱਲ ਹੈ। ਗੱਲ ਦਾ ਨਾਂ ਹੈ ਮੇਰੀ ਦਾਦੀ ਮਾਂ ਦਾ ਸੁਪਨਾ। ਇੱਕ ਰਾਤ ਮੇਰੀ ਦਾਦੀ ਮਾਂ ਨੂੰ ਸੁਪਨਾ ਆਇਆ ਕਿ ਸੁਪਨੇ ਵਿੱਚ ਉਸ ਨੂੰ ਢੱਠਿਆਂ ਨੇ ਢਾਹ ਲਿਆ, ਢੱਠਿਆਂ ਨੇ, ਅਵਾਰਾ ਢੱਠਿਆਂ ਨੇ। ਢੱਠੇ ਮਗਰ ਪੈ ਗਏ। ਦਾਦੀ ਚੀਕਾਂ ਮਾਰੀ ਜਾਵੇ, ਆਵਾਜ਼ਾਂ ਮਾਰੀ ਜਾਵੇ ਤੇ ਵੇ ਭੋਲਿਆ, ਵੇ ਸੱਤਿਆ, ਵੇ ਸਾਧਿਆ। ਅਸੀਂ ਹਊ ਕੇ ਉੱਠੇ ਵੀ ਆਹ ਕੀ ਹੋ ਗਿਆ? ਤੇ ਦਾਦੀ ਨੂੰ ਪੁੱਛਿਆ, ਪਾਣੀ ਪੂਣੀ ਪਿਲਾਇਆ। ਅਸੀਂ ਕਿਹਾ, ਦਾਦੀ ਮਾਂ, ਕੀ ਗੱਲ ਹੋ ਗਈ? ਕਹਿੰਦੀ, ਵੇ ਸਾਧਿਆ, ਗੱਲ ਕੀ ਹੋਣੀ ਆ, ਮੇਰੇ ਮਗਰ ਤਾਂ ਢੱਠੇ ਪੈ ਗਏ। ਢੱਠੇ ਕੀ ਪਏ ਮੇਰੇ ਮਗਰ ਤਾਂ, ਮੈਂ ਮੂਹਰੇ ਮੂਹਰੇ, ਢੱਠੇ ਮਗਰ ਮਗਰ, ਦੋ ਤਿੰਨ ਢੱਠੇ ਸੀ ਤੇ ਮੈਂ ਤਾਂ ਮਸਾਂ ਲੁੱਕ ਕੇ ਜਾਨ ਬਚਾਈ। ਤੇ ਇਕੱਲੇ ਢੱਠੇ ਨਹੀਂ, ਉਦੋਂ ਪਹਿਲਾਂ ਮੇਰੇ ਮਗਰ ਕੁੱਤੇ ਪੈ ਗਏ ਸੀ। ਪਹਿਲਾਂ ਮੈਨੂੰ ਉਹ ਸੁਪਨਾ ਜਿਹਾ ਆਇਆ ਤੇ ਜਦੋਂ ਮੈਂ ਤਰੇੜੀ ਜਿਹੀ ਪੂੰਝੀ ਤੇ ਥੋੜ੍ਹੇ ਟਿਕ ਟਿਕਾ ਜਿਹਾ ਕਰਕੇ ਪਈ, ਫੇਰ ਮੇਰੇ ਢੱਠਿਆਂ ਦਾ ਆ ਗਿਆ। ਲੈ ਹੁਣ ਤੂੰ ਪੁੱਤ ਐਂ ਕਰ ਵੀ ਦਿਨ ਜਦੋਂ ਚੜ੍ਹ ਗਿਆ ਨਾ, ਤੇ ਆਪਣੇ ਉਹ ਜਿਹੜੇ ਹੈਗੇ ਆ ਪਾਰਕ ਕੋਲੇ, ਬਾਬਾ ਗੱਪੂ ਟੇਸ਼ਨ ਵਾਲਾ, ਤੇ ਉਹਦੇ ਕੋਲ ਲੈ ਕੇ ਚੱਲੀਂ ਮੈਨੂੰ। ਚਲੋ ਜੀ, ਦਿਨ ਚੜ੍ਹਿਆ, 9 ਕੁ ਵੱਜ ਗਏ ਦਿਨ ਦੇ, ਤੇ ਅਸੀਂ ਬਾਬੇ ਗੱਪੂ ਟੇਸ਼ਨ ਵਾਲੇ ਕੋਲੇ ਜਾ ਪਹੁੰਚੇ। ਬਾਬਾ ਕਹਿੰਦਾ, ਜਦੋਂ ਬਾਬੇ ਨੂੰ ਦਾਦੀ ਨੇ ਗੱਲ ਸੁਣਾਈ, ਕਹਿੰਦੀ, ਮੇਰੇ ਮਗਰ ਬਾਬਾ ਜੀ ਢੱਠੇ ਪੈ ਗਏ। ਬਾਬਾ ਕਹਿੰਦਾ, ਓ ਹੋ ਹੋ ਹੋ, ਢੱਠੇ ਪੈ ਗਏ ਤੇਰੇ ਮਗਰ? ਓ ਮਾਈ, ਇਹ ਤਾਂ ਪ੍ਰੇਤਾਂ ਹੁੰਦੀਆਂ, ਪ੍ਰੇਤਾਂ। ਰਾਤ ਨੂੰ ਸੁਪਨੇ ਵਿੱਚ ਢੱਠੇ ਪ੍ਰੇਤ ਹੁੰਦੇ ਆ, ਢੱਠਾ ਹੋਇਆ, ਸਾਹਨ ਹੋਇਆ, ਇਹ ਤਾਂ ਮਗਰ ਪਏ ਬਹੁਤ ਮਾੜੇ ਹੁੰਦੇ ਆ। ਤੁਹਾਡੇ ਤੇ ਤਾਂ ਕੋਈ ਅਣਹੋਣੀ ਵਾਪਰਨ ਵਾਲੀ ਹੈ, ਤੁਹਾਡੇ ਤੇ ਤਾਂ ਕੋਈ ਇਹ ਕਹਿਰ ਵਾਪਰਨ ਵਾਲਾ। ਤੇ ਦਾਦੀ ਨੂੰ ਤਰੇੜੀ ਆ ਗਈ। ਬਾਬਾ ਜੀ, ਕਹਿੰਦੀ, ਗੱਲ ਤਾਂ ਪੂਰੀ ਸੁਣ ਲਓ। ਕਹਿੰਦਾ, ਹਾਂ, ਹੋਰ ਸੁਣਾਓ। ਕਹਿੰਦੀ, ਉਦੋਂ ਪਹਿਲਾਂ ਮੇਰੇ ਮਗਰ ਕੁੱਤੇ ਪੈ ਗਏ ਸੀ ਅਵਾਰਾ। ਓ ਹੋ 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 ਹੋ, ਕੁੱਤੇ ਤਾਂ ਉਦੋਂ ਵੀ ਮਾੜੇ ਹੁੰਦੇ ਆ, ਇਹ ਤਾਂ ਉਹ ਹੁੰਦੇ ਆ ਦੂਜੇ ਜਮਦੂਤ। ਇਹ ਜਦੋਂ ਇਹ ਕੁੱਤੇ ਭੌਂਕਦੇ ਆ ਨਾ, ਇਹਨਾਂ ਨੂੰ ਜਮਦੂਤ ਦਿਸਦੇ ਹੁੰਦੇ ਆ। ਤੇ ਭਾਈ ਮਾਤਾ, ਤੇਰੇ ਮਗਰ ਪੈ ਗਏ, ਓ ਹੋ ਹੋ, ਬਾਹਲੇ ਮਾੜੇ ਆ, ਤੈਨੂੰ ਊਂ ਬਚ ਗਈ ਤੂੰ? ਹਾਂ ਬਾਬਾ ਜੀ, ਬਚ ਤਾਂ ਮੈਂ ਗਈ। ਤੇ ਓ ਹੋ ਹੋ ਹੋ, ਸ਼ੁਕਰ ਕਰ ਤੂੰ ਬਚ ਗਈ। ਚੱਲ ਹੁਣ ਪਾਪ ਕਰਾ ਲਾ, ਤੇ ਨਹੀਂ ਤਾਂ ਬਾਹਲਾ ਮਾੜਾ ਹੋ ਤੇਰੇ ਵਾਪਰਨ ਵਾਲੀ ਘਟਨਾ ਕੋਈ। ਚਲੋ ਜੀ, ਬਾਬਾ ਜੀ ਨੇ ਸਾਨੂੰ ਲਟਰਮ ਪਟਰਮ ਲਿਖਾ ਤਾ। ਕਹਿੰਦੇ ਵੀ ਉਹ ਸਾਹਮਣੇ ਦੁਕਾਨ ਤੋਂ ਕਾਕਾ ਸਮਾਨ ਫੜ, ਲਟਰਮ ਪਟਰਮ।
ਮੈਂ ਜੀ ਲਿਆਂਦਾ ਸਮਾਨ, ਆਹ ਲਲੇਰ, ਨਾਰੀਅਲ, ਇੱਗੜ ਦੁੱਗੜ ਜਿਹਾ ਸਮਾਨ। ਸਾਹਮਣੇ ਰੇਹੜੀ ਸੀ, ਇੱਕ ਰੇਹੜੀ ਤੋਂ ਕੇਲੇ ਕੂਲੇ ਲੈ ਆਂਦੇ। ਅਤੇ ਕਹਿੰਦੇ ਵੀ ਉਹਨੇ 10-15 ਮਿੰਟ ਕੀਤਾ ਬਾਬੇ ਨੇ ਆਪਦਾ ਜੰਤਰ ਮੰਤਰ ਸ਼ੰਤਰ, ਅਤੇ ਚਲੋ ਦਾਦੀ ਮਾਂ ਦੇ ਫੂਕਾਂ ਫਾਕਾਂ ਜਿਹੀਆਂ ਮਾਰੀਆਂ, ਇੱਕ ਧੂਣਾ ਜਿਹਾ ਪਾ ਲਿਆ ਅਤੇ ਕਹਿੰਦਾ ਹੁਣ ਤੂੰ ਕਾਕਾ ਐਂ ਕਰ ਵੀ ਘਰੇ ਤੁਹਾਡੇ ਕਣਕ ਹੈਗੀ ਆ? ਮੈਂ ਕਿਹਾ ਕਣਕ ਤਾਂ ਭਾਈ ਸਾਡੇ ਗੱਟੇ ਭਰੇ। ਕਹਿੰਦਾ ਗੱਟੇ ਭਰੇ? ਹੋਰ? ਅਤੇ ਦਾਦੀ ਮਾਂ ਕਹਿੰਦੀ ਐਂ ਕਰੀਂ ਵੀ ਜਿਹੜੀ ਖੱਟੀ ਬੋਰੀ 'ਚ ਨਾ ਉਹ 'ਚ ਵੱਧ ਕਣਕ ਪਈ ਆ ਅਤੇ ਉਹ ਲਿਆ ਬਾਬੇ ਵਾਸਤੇ। ਅਤੇ ਬਾਬਾ ਕਹਿੰਦਾ ਜਾ ਕਾਕਾ ਤੂੰ ਲਿਆ ਧੂਣਾ, ਮੈਂ ਧੂਣਾ ਲਾਉਂਦਾ ਅਤੇ ਤੂੰ ਲਿਆ ਗੱਟਾ ਚੱਕ ਕੇ। ਮੈਂ ਭਾਈ ਗੱਟਾ ਔਖੇ ਸੌਖੇ ਨੇ ਘਰੋਂ ਮੋਢੇ 'ਤੇ ਰੱਖਿਆ ਅਤੇ ਪੈਦਲ ਹੀ ਲੈ ਗਿਆ। ਅਤੇ ਅਗਾਂਹ ਬਾਬੇ ਦਾ ਧੂਣਾ ਵੀ ਖਤਮ ਹੋ ਗਿਆ। ਅਤੇ ਬਾਬਾ ਕਹਿੰਦਾ ਹੁਣ ਤੂੰ ਐਂ ਕਰ ਜਵਾਨਾ ਵੀ ਦਾਦੀ ਮਾਂ ਨੂੰ ਸੁਪਨਾ ਤਾਂ ਨਹੀਂ ਤੇਰੀ ਨੂੰ ਆਉਂਦਾ, ਅਤੇ ਇਹਨੂੰ ਬੈਠੀ ਰਹਿਣ ਦੇ ਇੱਥੇ, ਅਤੇ ਤੂੰ ਨਾ ਮੇਰੇ ਘਰੇ ਛੱਡ ਆ ਗੱਟਾ, ਨਾਲੇ ਆਹ ਜੋ ਦੇਸੀ ਘਿਓ ਮੰਗਵਾਇਆ ਸੀਗਾ, ਆਹ ਨਾਰੀਅਲ ਅਤੇ ਆਹ ਦਾਲ ਸਬਜ਼ੀਆਂ, ਸੁੱਕੀਆਂ ਦਾਲਾਂ ਅਤੇ ਆਟਾ, ਕਈ ਕੁਛ ਬਾਬੇ ਮੰਗਵਾ ਲਿਆ ਸੀ, ਮਤਲਬ ਕਿ ਰਗੜਾ ਸਾਨੂੰ ਕਾਫੀ ਲਾਤਾ ਸੀ। ਅਤੇ ਦਾਦੀ ਮਾਂ ਕਹਿੰਦੀ ਨਹੀਂ ਮੈਂ ਬੈਠਦੀ ਨਹੀਂ, ਮੈਂ ਘਰ ਨੂੰ ਚੱਲਦੀ ਹਾਂ, ਅਤੇ ਚੱਲ ਤੂੰ ਛੱਡ ਆ। ਚਲੋ ਜੀ, ਬਾਬੇ ਨੇ ਕੇਲਿਆਂ ਵਾਲਾ ਉਹ ਚੱਕ ਲਿਆ ਥਾਲ, ਟੋਕਰੀ ਟੋਕਰੀ ਚੱਕ ਲਈ ਅਤੇ ਨਾਲੇ ਆਟੇ ਵਾਲਾ ਚੱਕ ਲਿਆ ਝੋਲਾ। ਉਹ ਕੁਛ ਆਪਦੀ ਬਗਲੀ ਸਮਾਨ ਜਿਹਾ ਪਾ ਲਿਆ, ਆਪਦੀ ਜਿਹੜੀ ਸੀਗੀ ਉਹਦੀ ਜੋਤਿਸ਼ ਵਿੱਦਿਆ ਉਹ ਵੀ ਮੋਢੇ ਪਾ ਲਈ। ਅਤੇ ਮੈਂ ਭਾਈ ਮੋਢੇ 'ਤੇ ਕਣਕ ਦਾ ਗੱਟਾ ਫੇਰ ਰੱਖ ਲਿਆ। ਚਲੋ ਚੱਲ ਪਏ ਅਸੀਂ। ਬਾਬੇ ਦਾ ਘਰ ਹੁਣ ਮੈਨੂੰ ਬਾਬਾ ਉੱਧਰ ਆਪਦੇ ਘਰ ਵੱਲ ਨੂੰ ਸਿੱਧਾ ਹੋ ਗਿਆ ਅਤੇ ਬਾਬਾ ਜੀ ਮਗਰ ਮਗਰ ਅਤੇ ਮੈਂ ਮੂਹਰੇ ਮੂਹਰੇ। ਥੋੜ੍ਹੀ ਵਾਟ ਗਏ, ਮੰਡੀ ਕੋਲ ਲੰਘਣ ਲੱਗੇ ਅਤੇ ਉੱਥੇ ਇੱਕ ਗਾਂ ਆ ਗਈ ਸਾਡੇ ਵੱਲ, ਬਾਬੇ ਦੇ ਕੇਲੇ ਵੇਖ ਕੇ ਥਾਲ 'ਚ ਨਾ ਉਹਦੇ ਵਿੱਚ ਟੋਕਰੀ 'ਚ ਭੱਜੀ ਭੱਜੀ ਗਾਂ ਆਈ, ਭੁੱਖੀ ਸੀ ਵਿਚਾਰੀ। ਅਤੇ ਬਾਬਾ ਜੀ ਹਟ ਹਟ ਹਟ, ਬਾਬਾ ਜੀ ਉਹ ਗਾਂ ਕਿੱਥੇ ਹਟੇ। ਅਤੇ ਚਲੋ ਜੀ ਗਾਂ ਆ ਗਈ, ਬਾਬੇ ਨੇ ਐਂ ਗਾਂ ਦੇ ਮਾਰਿਆ ਅਤੇ ਗਾਂ ਇੱਕ ਅੱਧਾ ਕੇਲਾ ਲੈ ਗਈ ਖੋਹ ਕੇ। ਅਤੇ ਜਦੋਂ ਬਾਬਾ ਹਾਲੇ ਗਾਂ ਨੂੰ ਗਹਿਰ ਕੇ ਹਟਿਆ ਸੀ ਅਤੇ ਉਦੋਂ ਨੂੰ ਢੱਠਾ ਇੱਕ ਆ ਗਿਆ ਢੱਠਾ। ਅਤੇ ਬਾਬੇ ਨੇ ਵੇਖ ਕੇ ਢੱਠੇ ਨੂੰ ਐਂ ਜਿਹਾ ਕੀਤਾ, ਭਾਈ ਬਾਬੇ ਨੇ ਢੱਠੇ ਨੂੰ ਬਾਬੇ ਨੇ ਸੱਟ ਲਿਆ ਢੱਠੇ ਨੇ। ਮੈਂ ਕਿਹਾ ਲੈ ਵੀ ਪੈ ਗਿਆ ਪੰਗਾ। ਬਾਬੇ ਦੇ ਕੇਲੇ ਕੂਲੇ ਲੈ ਗਿਆ ਅਤੇ ਮੈਂ ਅੱਗੇ ਤੁਰਿਆ ਜਾਂਦਾ ਅਤੇ ਮੇਰੇ ਮਗਰ ਪੈ ਗਿਆ ਅਤੇ ਮੈਨੂੰ ਢੁੱਡ ਜਿਹੀ ਮਾਰੀ, ਮੇਰੇ ਤਾਂ ਉਹ ਢੁੱਡ ਜਿਹੀ ਵੱਜੀ ਉਹ ਬੋਰੇ 'ਤੇ ਅਤੇ ਮੈਨੂੰ ਸਿੱਟਤਾ, ਅੱਧੀ ਕਣਕ ਹੀ ਡੁੱਲ੍ਹ ਗਈ।
ਅਤੇ ਹਜੇ ਉਧਰੋਂ ਬਾਬਾ ਵੀ ਆ ਗਿਆ ਨੇੜੇ ਤੇੜੇ। ਬਾਬਾ ਕਹਿੰਦਾ, ਜਵਾਨਾ ਬਚ ਗਿਆ। ਮੈਂ ਕਿਹਾ, ਬਾਬਾ ਜੀ ਤੁਸੀਂ ਬਚਾ ਤਾ, ਨਹੀਂ ਮੈਂ ਕਾਹਨੂੰ ਬਚਣਾ ਸੀ। ਆਂਹਦਾ ਮੈਂ ਬਾਬਾ ਵੱਖੀ ਫੜੀ ਜਾਵੇ, ਨਾਲੇ ਹਾਏ ਹਾਏ ਕਰੇ। ਮੈਂ ਬਾਬੇ ਕੀ ਹੋ ਗਿਆ? ਕਹਿੰਦਾ ਮੇਰੇ ਸਿੰਗ ਮਾਰ ਗਿਆ। ਅਸੀਂ ਚਲੋ ਚੰਗਾ ਹਜੇ ਤੁਰੇ ਸੀ ਅਤੇ ਉਧਰ ਨੂੰ ਦੋ ਕੁੱਤੇ ਆ ਗਏ ਬਾਹਰ, ਦੋ ਤਿੰਨ ਕੁੱਤੇ ਜੇ, ਅਤੇ ਅਲੀ ਅਲੀ ਕਰਦੇ ਉਹ ਮੇਰੇ ਮਗਰ ਮੇਰੇ ਵੱਲ ਭੱਜੇ। ਉਹ ਮੈਂ ਕਿਹਾ ਤੇਰਾ ਭਲਾ ਹੋ ਜਾਏ, ਮੈਂ ਭਜਾ। ਮੈਂ ਗੱਟਾ ਜਿਹਾ ਉਹਦੇ ਉਹਨਾਂ ਵੱਲ ਐਂ ਜੇ ਕੀਤਾ ਅਤੇ ਇੱਕ ਮੈਂ ਡੰਡਾ ਜਿਹਾ ਨਿੱਕਾ ਜਿਹਾ ਦੂਜੇ ਪਾਸੇ, ਅਤੇ ਮੁੜ ਕੇ ਬਾਬੇ ਮਗਰ ਪੈ ਗਏ। ਬਾਬੇ ਦਾ ਉਹਨੇ ਗੱਟਾ ਫੜ ਲਿਆ, ਬਾਬੇ ਦੇ ਬਾਹ 'ਤੇ ਚਾਕੂ ਵਾਂਗੂ ਦੰਦ, ਉਹ ਮਾਰਤੇ ਉਹ ਜਵਾਨਾ। ਉਹ।